ਢੀਣਸਾ ਸਾਹਿਬ ਤਿੰਨ ਟਕਟਾ ਕੱਟੀਆਂ ਨਾਸ ਸਿੰਘ ਦੀਆਂ ਨਾਸ ਸਿੰਘ ਅੱਜ ਵੀ ਸ਼ਰੋਮੀ ਅਕਾਲੀ ਦਾ ਲੜਨ ਹੈ ਸੀ ਤੇ ਰਹੂਗਾ ਇੱਕ ਬੇਨਤੀ ਕਰਾਂ ਕਿ ਤੁਸੀਂ ਤੁਸੀਂ ਚੜ੍ਹਦੀ ਕਲਾ ਨਾਲ ਜਦੋਂ ਸਰਕਾਰਾਂ ਸਿਆਂ ਮਲਾਈ ਖਾਧੀ ਇੱਕ ਮੈਂ ਬੇਨਤੀ ਕਰਦਾ ਮਾ ਚੁੰਦਾ ਸਾਹਿਬ ਵਿਆਹ ਚੱਲਿਆ ਗਿਆ ਇੱਕ ਢੀਣਸਾ ਸਾਹਿਬ ਵਰਗੇ ਚੰਦੂ ਮਾਦਰਾ ਸਾਹਿਬ ਵਰਗੇ ਦੋ ਦਿਨ ਪਹਿਲਾਂ ਚਲੇ ਗਏ ਵਿਆਹ ਤੋਂ ਚੰਗਾ ਚੋਖਾ ਕੁੱਕੜ ਮਰੋੜੇ ਚੰਗੀਆਂ ਅੱਠ ਰਾਤਾਂ ਵਾਲੀ ਜਿਹੜੀ ਬੋਟਲ ਸ਼ੋਟਲ ਹੁੰਦੀਆਂ ਚੰਗੇ ਕੜੁਕ ਕੀਤੇ ਜਿੱਦੇ ਨਿਉਂਦਾ ਪੈਣ ਲੱਗ ਗਿਆ ਰੋੜੀਆਂ ਚੱਕ ਕੇ ਕੋਠੇ ਤੇ ਚੜ ਗਿਆ ਜਿਹੜੇ ਸਿਆਣੇ ਬੰਦੇ ਨਿਉਂਦਾ ਲਿਖਦੇ ਸੀ ਨਾ ਰੋੜੀ ਮਾਰਿਆ ਕਰੇ ਇੱਕ ਮਾਰੀ ਦੋ ਮਾਰੀ ਸਿਆਣਾ ਬਜ਼ੁਰਗ ਕਹਿੰਦਾ ਕੌਣ ਆ ਕਹਿੰਦਾ ਕੌਣ ਆ ਤਾਂ ਕੌਣ ਹੀ ਸਹੀ ਓਏ ਚੱਲੇ ਅਸੀਂ ਨੇਉਦਾਨੀ ਪਾਇਆ ਖਾ ਕੇ ਤੁਰ ਗਿਆ ਢੀਡ ਸਾਹਿਬ ਜਾਂ ਮਾਦਰਾ ਸਾਹਿਬ ਇਹ ਹੀ ਕੁਝ ਕਰ ਦੇਣ ਇਹਨਾਂ ਨੂੰ ਦੁਬਾਰੇ ਨੇੜੇ ਨਾਲ ਚੜਨ ਦਿਓ ਕਿ ਭੀੜ ਪਈ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ ਉਹ ਅੱਜ ਜਿਹੜੇ ਸ਼ਰੋਮਣੀ ਅਕਾਲੀ ਦਲਾਂ ਹਿੱਕ ਟਾ ਕੇ ਖੜੇ ਨੇ ਇਹਨਾਂ ਦਾ ਮੁੱਲ ਪਊਗਾ ਸੀਨੀਅਰ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਕੇਰਾ ਭੱਜ ਗਏ ਚਲੋ ਆਏ ਹੁੰਦਾ ਵੀ ਕਿਸੇ ਲਾਲਚ ਤਨਾ ਆ ਕੇ ਹੋਗੇ ਫੇਰ ਰੱਖ ਲੈ ਫੇਰ ਭੱਜ ਗਏ ਫੇਰ ਰੱਖ ਲੈ ਪੰਜਾਬੀ ਤਿੰਨ ਨਕਵਾਰੀ ਮੌਕਾ ਦਿੰਦੇ ਹੁੰਦੇ ਨੇ ਫਿਰ ਠੋਕਣ ਨੂੰ ਮਿੰਟ ਲਾਉਂਦੇ ਨੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚੜ੍ਹਦੀ ਕਲਾ ਨਾਲ ਗੱਜ ਕੇ ਫਤਿਹ ਬਲਾਇਓ ਢਿੱਲੀ ਜੀ ਫਤਿਹ ਨਾ ਬਲਾਇਓ ਫਤਿਹ ਉਹ ਬਲਾਇਓ ਜਿਹੜੀ ਫਤਿਹ ਆ ਸਾਡੇ ਖੱਬੇ ਸੱਜੇ ਏਕਤਾਲੇ ਦਵਲੇ ਉੱਪਰ ਥਲੇ ਜੇ ਨਿੱਕੀਆਂ ਨਿੱਕੀਆਂ ਮੀਟਿੰਗਾਂ ਜੀਆਂ ਕਰਦੇ ਨੇ ਜਦੋਂ ਭੰਡਾਰਾ ਭਰਿਆ ਉਦੋਂ ਸਾਡੇ ਜਦੋਂ ਸੰਕਟ ਦੇ ਬੱਦਲ ਆਏ ਉਦੋਂ ਤੁਸੀਂ ਕੌਣ ਉਹਨਾਂ ਦੀਆਂ ਕੰਨਾਂ ਦੇ ਟਾਟ ਪਵੇ ਉਹਨਾਂ ਦੇ ਕੰਨਾਂ 'ਚ ਜਿਹੜੇ ਗੁਰੂ ਗ੍ਰੰਥ ਗੁਰੂ ਪੰਥ ਨੂੰ ਪਿਆਰ ਕਰਦੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੰਤ ਬਾਬਾ ਹਰਚੰਦ ਸਿੰਘ ਜੀ ਲੋਂਗੋਵਾਲ ਨੂੰ ਪਿਆਰ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਦੇ ਕਤੀਸ਼ੀਲ ਉਦਮੀ ਅਰਥਕ ਮਿਹਨਤੀ ਅਰਥੀਲੇ ਹਠੀਲੇ ਜੋਸ਼ੀਲੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪਿਆਰ ਕਰਦੇ ਆ ਜਿਹੜੇ ਆਪੋ ਆਪ ਨੂੰ ਪਿਆਰ ਕਰਦੇ ਆ ਆਪਣੇ ਪੋਤਿਆਂ ਦੋਤਿਆਂ ਨੂੰ ਪਿਆਰ ਕਰਦੇ ਉਹ ਫਤਿਹ ਗੱਜ ਕੇ ਬੁਲਾਇਓ ਉਹ ਵੀ ਫਤਿਹ ਬੁਲਾਇਓ ਜਿਹੜਾ ਥੋੜਾ ਜਿਹਾ ਘੱਟ ਬੋਲਦਾ ਮਰਦੇ ਜੁਬਾਨਾ ਬਖਸ਼ਦੇ ਨੇ ਚੜ੍ਹਦੀ ਕਲਾ ਨਾਲ ਦੋੇ ਹੱਥ ਜੋੜ ਕੇ ਫਤਿਹ ਬੁਲਾਇਓ ਉੱਚੇ ਹੱਥ ਕਰਕੇ ਹੱਥ ਜੋੜੇ ਹੋਣ ਮਰਦੇ ਚਾਨਾ ਸੀ ਝੁਕਾ ਕੇ ਉਚਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਹੀਦ ਕੌਮਾਂ ਦੀ ਜਿੰਦਜਾਨ ਹੁੰਦੇ ਨੇ ਸ਼ਹੀਦ ਸਭਨਾ ਦੇ ਸਾਂਝੇ ਹੁੰਦੇ ਨੇ ਸ਼ਹੀਦ ਜਾਤ ਪਾਤ ਦੇ ਬੰਧਨਾਂ ਤੋਂ ਉੱਪਰ ਉੱਠ ਜਾਂਦੇ ਨੇ ਸ਼ਹੀਦਾਂ ਨੂੰ ਬੰਦਰ ਵਾਲੇ ਕੇਵਲ ਤੇ ਕੇਵਲ ਗਦਾਰ ਤੇ ਪਾਰਟੀ ਦੇ ਪਗੋੜੇ ਹੋ ਸਕਦੇ ਆ ਉਹ ਸ਼ਹੀਦਾਂ ਦੇ ਵਾਰਿਸ ਨਹੀਂ ਹੋ ਸਕਦੇ ਉਹ ਸ਼ਹੀਦਾਂ ਦੇ ਵਾਰਿਸ ਨਹੀਂ ਹੋ ਸਕਦੇ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਫਲਵਾੜੀ ਦਾ ਇੱਕ ਨਿੱਕਾ ਜਿਹਾ ਅਣਖੜਿਆ ਫੁੱਲ ਐ ਹਜੇ ਥੋੜੀ ਜਿਹੀ ਡੋਡੀ ਬਣ ਕੇ ਨਿੱਕੇ ਨਿੱਕੇ ਬੀਜ ਪੈਂਦੇ ਹੁੰਦੇ ਆ ਨਾ ਉਹ ਮਹਿਲਕਲਾਂ ਹਲਕੇ ਦੇ ਸਾਰੇ ਸਰਕਲ ਪ੍ਰਧਾਨ ਆਏ ਨੇ 163 ਗੱਡੀਆਂ ਦਾ ਕਾਫਲਾ ਮਹਿਲਕਲਾਂ ਤੋਂ ਲੈ ਕੇ ਆਇਆ 45 ਗੱਡੀਆਂ ਦਾ ਕਾਫਲਾ ਸੇਰਪੁਰ ਤੋਂ ਆਇਆ ਮਹਿਲਕਲਾਂ ਹਲਕੇ ਦਾ ਇਹ ਕਹਿਣ ਦੀ ਗੱਲ ਨਹੀਂ ਤੁਸੀਂ ਚੜ੍ਹਦੀ ਕਲਾਂ ਨਾਲ ਆਏ ਹੋ ਆਓ ਵੀਰੋ ਕੇਵਲ ਇੱਕੋ ਗੱਲ ਕਹਿ ਕੇ ਮੈਂ ਸਮਾਪਤੀ ਵੱਲ ਨੂੰ ਵਧਾਂਗਾ ਕਿਉਂਕਿ ਮੈਂ ਕੋਈ ਬੁਲਾਰਾ ਨਹੀਂ ਮੈਂ ਕੋਈ ਬਲਾਰਾ ਨਹੀਂ ਜਿਨ੍ਹਾਂ ਨੇ ਇੱਕ ਮੈਂ ਛੋਟੀ ਜਿਹੀ ਗੱਲ ਕਹਿ ਜਾਵਾਂ ਕਿ ਹਿਸਾਬ ਕਿਤਾਬ ਦਾ ਕੋਈ ਬੱਚਾ ਕਮਜ਼ੋਰ ਹੋਵੇ ਨਾ ਉਹ ਸਾਡੇ ਮਾਨਯੋਗ ਡੰਮੀ ਮੁੱਖ ਮੰਤਰੀ ਭਗਵੰਤ ਸਿਉਂ ਮਾਨ ਤੋਂ ਬੱਚੇ ਨੂੰ ਟਿਊਸ਼ਨ ਰਖਾ ਸਕਦਾ ਹੈ ਉਹਦੀ ਕੱਲ ਦੀ ਸਪੀਚ ਸੁਣੀ ਉਹ ਕਹਿੰਦਾ 1880 ਦਿਨ ਹੋ ਗਏ ਸਰਕਾਰ ਬਣੀ ਨੂੰ ਵੀਰੋ 1825 ਦਿਨ 5 ਸਾਲਾਂ ਦੇ ਵਿੱਚ ਹੁੰਦੇ ਨੇ 4 ਸਾਲਾਂ ਬਾਅਦ ਇੱਕ ਲੀਪ ਦਾ ਸਾਲ ਆਉਂਦਾ 29 ਦਿਨ ਫਰਵਰੀ ਦੇ ਹੋ ਜਾਂਦੇ ਨੇ 1826 ਦਿਨਾਂ ਦੇ 5 ਸਾਲ ਬਣਦੇ ਨੇ ਇਹਨਾਂ ਨੇ ਢਾਈ ਸਾਲਾਂ ਦੇ ਵਿੱਚ ਮੁੱਖ ਮੰਤਰੀ ਨੇ 5 ਸਾਲ ਪੂਰੇ ਕਰਕੇ ਸੁਪਰ ਮੁੱਖ ਮੰਤਰੀ ਹੋਣ ਦਾ 2 ਮਹੀਨੇ 56 ਦਿਨ ਉੱਤੇ ਕਰਤੇ ਕਹਿੰਦਾ 44666 ਨੌਕਰੀਆਂ ਦਿੱਤੀਆਂ ਰੋਜ਼ 51 ਬਣੀਆਂ ਜੇ 1800 80 ਦਿਨਾਂ ਦਾ ਨਾਲ 44660 ਰੁਪਏ ਭਾਗ ਕਰਾਂਗੇ ਤਕਸੀਮ ਕਰਾਂਗੇ ਵੰਡੋ ਕਰਾਂਗੇ ਤਾਂ 23.75 ਬਣਦੇ ਆ ਇਹ ਸਾਡੇ ਸਹਿਰਾਂ ਨੂੰ ਬਦਲਣ ਵਾਸਤੇ ਲੱਗੇ ਨੇ ਪੰਜਾਬੀ ਦਾ ਟੈਸਟ ਇਹ ਅੰਨੇ ਦੇ ਪੈਰ ਥਨੇ ਵਟੇਰਾ ਆ ਗਿਆ ਲੱਤ ਫੜੀ ਘਰੇ ਲੈ ਗਿਆ ਕਹਿੰਦਾ ਬੇਬੇ ਸਕਾਰੀ ਚੋਟੀ ਦਾ ਰੋਜ਼ ਵਟੇਰੇ ਨਾਲ ਰੋਟੀ ਖਾਇਆ ਕਰਾਂਗੇ ਭਗਵੰਤ ਮਾਨਸਿਆ ਇੱਕ ਦਿਨ ਆਉ ਤੂੰ ਸਾਬਕਾ ਮੁੱਖ ਮੰਤਰੀ ਹੋਵੇਂਗਾ ਜਿਹੜਾ ਪੰਜਾਬੀ ਦਾ ਲੈਸਨ ਸਾਡੇ ਆਗੂਆਂ ਨੂੰ ਕਹਿਣਾ ਅਸੀਂ ਤੇਤੋਂ ਪੰਜਾਬੀ ਨਹੀਂ ਸਿੱਖਣੀ ਕਿਉਂਕਿ ਤੂੰ ਚੰਡੀਗੜ੍ਹ ਨੂੰ ਚੰਡਗਾਗਰ ਲਿਖਦਾ ਚੰਡੀਗੜ੍ਹ ਨੂੰ ਦੱਸੋ ਝੂਠ ਬੋਲਦੇ ਆ ਚੰਡੀਗੜ੍ਹ ਨੂੰ ਚਡਗਾਗਰ ਲਿਖਦਾ ਵੀਰੋ ਸ਼ਰੋਮਣੀ ਅਕਾਲੀ ਦਲ ਦੇ ਤੁਸੀਂ ਪਹਿਰੇਦਾਰੋਂ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ ਮਸਿਆ ਦੀ ਹਨੇਰੀ ਰਾਤ ਤੋਂ ਬਾਅਦ ਚਾਨਣਾ ਦਿਨ ਆਉਂਦਾ ਚਾਨਣੀ ਰਾਤ ਆਉਂਦੀ ਆ ਅੱਜ ਇੱਕ ਗੱਲ ਕਹਿ ਜਾਵਾਂ ਮਹਾਰਾਜ ਜੀ ਹਜੂਰੀ ਚ ਕਿ ਭੀੜ ਪਈ ਤੋਂ ਪਰਖੀ ਜਾਂਦੀ ਯਾਰੀ ਯਾਰਾਂ ਦੀ ਉਹ ਅੱਜ ਜਿਹੜੇ ਸ਼ਰੋਮਣੀ ਅਕਾਲੀ ਦਲ ਨਾਲ ਇੱਕ ਡਾ ਕੇ ਖੜੇ ਨੇ ਇਹਨਾਂ ਦਾ ਮੁੱਲ ਪਊਗਾ ਸੀਨੀਅਰ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਕੇਰਾ ਭੱਜ ਗਏ ਚਲੋ ਆਏ ਹੁੰਦਾ ਵੀ ਕਿਸੇ ਲਾਲਚਤਨਾ ਆ ਗਏ ਹੋਗੇ ਫੇਰ ਰੱਖ ਲੈ ਫੇਰ ਭੱਜ ਗਏ ਫੇਰ ਰੱਖ ਲੈ ਪੰਜਾਬੀ ਤਿੰਨ ਨਕਵਾਰੀ ਮੌਕਾ ਦਿੰਦੇ ਹੁੰਦੇ ਨੇ ਫਿਰ ਠੁੱਕਣ ਨੂੰ ਮਿੰਟ ਲਾਉਂਦੇ ਨੇ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ ਇੱਕੋ ਗੱਲ ਬੇਨਤੀ ਕਰਾਂ ਨੋਂ ਲੈ ਕੇ ਕਹੂੰ ਮੈਂ ਕਿਸੇ ਤੋਂ ਵਾਜਾਨੀ ਸਿੱਖਣਾ ਢੀਂਸਾ ਸਾਹਿਬ ਤਿੰਨ ਟਕਟਾ ਕੱਟੀਆਂ ਨਾਸ ਸਿੰਘ ਦੀਆਂ ਨਾਸ ਸਿੰਘ ਅੱਜ ਵੀ ਸ਼ਰੋਮੀ ਅਕਾਲੀ ਦਲ ਨਾਲ ਹੈ ਸੀ ਤੇ ਰਹੂਗਾ ਇੱਕ ਬੇਨਤੀ ਕਰਾਂ ਕਿ ਤੁਸੀਂ ਤੁਸੀਂ ਚੜ੍ਹਦੀ ਕਲਾ ਨਾਲ ਜਦੋਂ ਸਰਕਾਰਾਂ ਸਿਆਂ ਮਲਾਈ ਖਾਧੀ ਇੱਕ ਮੈਂ ਬੇਨਤੀ ਕਰਦਾ ਮਾਂ ਇੱਕੋ ਸਕਿੰਟ ਤੇ ਬੇਨਤੀ ਕਰੂੰਗਾ ਜੀ ਚੁੰਦਾ ਸਾਹਿਬ ਵਿਆਹ ਚੱਲਿਆ ਗਿਆ ਇੱਕ ਢੀਰ ਸਾਹਿਬ ਵਰਗੇ ਚੰਦੂ ਮਾਜ਼ਰਾ ਸਾਹਿਬ ਵਰਗੇ ਦੋ ਦਿਨ ਪਹਿਲਾਂ ਚਲੇ ਗਏ ਵਿਆਹ ਤੋਂ ਚੰਗਾ ਚੋਖਾ ਕੁੱਕੜ ਮਰੋੜੇ ਚੰਗੀਆਂ ਅੱਠ ਰਾਤਾਂ ਵਾਲੀ ਜਿਹੜੀ ਬੋਤਲ ਸ਼ੋਟਲ ਹੁੰਦੀਆਂ ਚੰਗੇ ਕੜੁਕ ਕੀਤੇ ਜਿੱਦ ਦੇਉਂਦਾ ਪਹਿਣ ਲੱਗ ਗਿਆ ਰੋੜੀਆਂ ਚੱਕ ਕੇ ਕੋਠੇ ਤੇ ਚੜ ਗਿਆ ਜਿਹੜੇ ਸਿਆਣੇ ਬੰਦੇ ਨੇ ਆਉਂਦਾ ਲਿਖਦੇ ਸੀ ਨਾ ਰੋੜੀ ਮਾਰਿਆ ਕਰੇ ਇੱਕ ਮਾਰੀ ਦੋ ਮਾਰੀ ਸਿਆਣਾ ਬਜ਼ੁਰਗ ਕਹਿੰਦਾ ਕੌਣ ਆ ਕਹਿੰਦਾ ਕੌਣ ਆ ਤਾਂ ਕੌਣ ਹੀ ਸਹੀ ਓਏ ਚੱਲੇ ਅਸੀਂ ਨਿਉਂਦਾ ਨਹੀਂ ਪਾਇਆ ਖਾ ਕੇ ਤੁਰ ਗਿਆ ਢੀਡਸਾ ਸਾਹਿਬ ਜਾਂ ਮਾਦਰਾ ਸਾਹਿਬ ਇਹ ਹੀ ਕੁਝ ਕਰ ਦੇਣ ਇਹਨੂੰ ਦੁਬਾਰੇ ਨੇੜੇ ਨਾਲ ਚੜਨ ਦਿਓ ਇਨ੍ਹਾਂ ਹੀ ਸ਼ਬਦਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਹਲਕਾ ਮਹਿਲ ਕਲਾਂ ਵੱਲੋਂ ਸਾਡੇ ਸਰਕਲ ਪ੍ਰਧਾਨ ਬਲਵਿੰਦਰ ਸਿੰਘ ਜੀ ਬਜਰਦੇਵ ਸਿੰਘ ਜੀ ਬਾਦਸ਼ਾਹਪੁਰ ਸਾਡੇ ਸਤਕਾਰਯੋਗ ਬਚਿੱਤ ਸਿੰਘ ਜੀ ਢਾਲੀਵਾਲ ਸੁਖਵਿੰਦਰ ਸਿੰਘ ਜੀ ਸੁੱਖਾ ਰਵਿੰਦਰ ਸਿੰਘ ਜੀ ਕਾਲਾ ਸਾਰਿਆਂ ਵੱਲੋਂ ਗੁਰਦੀਪ ਸਿੰਘ ਜੀ ਛਾਪਾ ਸੰਤ ਬਾਬਾ ਟੇਕ ਸਿੰਘ ਢਣੋਲਾ ਮੈਂ ਤੁਹਾਨੂੰ ਸਾਰਿਆਂ ਨੂੰ ਨਤਮਸਤਕ ਹੁੰਦਾ ਹੋਇਆ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਨਤਮਸਤਕ ਹੁੰਦਾ ਹੋਇਆ ਉਸ عظیم ਅਦੁੱਤੀ ਅਲੌਕਿਕ ਸ਼ਖਸੀਅਤ ਸੰਤ ਬਾਬਾ ਹਰਚੰਦ ਸਿੰਘ ਲੋਂਗੋਵਾਲ ਸਾਹਿਬ ਦੇ ਚਰਨਾਂ 'ਚ ਸਰਦਾ ਤੇ ਸਤਕਾਰ ਭੇਟ ਕਰਦਾ ਦੋ ਨਾਰੇ ਲਾਉਣਿਆਂ ਸ਼